ਸਾਰੇ ਕਹਿੰਦੇ ਥੱਲੇ ਪਾਇਆ ਕਰੋ ਤੁਸੀਂ। ਮੈਂ ਕਿਹਾ ਮੈਂ ਸਾਫ਼ ਸੁਥਰਾ ਰੱਖਦੀ ਰੋਜ਼, ਉਹਦਾ ਮੂੰਹ ਹੱਥ ਧੋ, ਸਭ ਸਾਫ਼ ਸੁਥਰਾ ਕਰਕੇ ਉਹਨੂੰ ਮੈਂ ਰਜਾਈ 'ਚ ਪਵੇ, ਜਿੱਥੇ ਮਰਜ਼ੀ ਪਵੇ।
ਚੀਕੂ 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 ਚੀਕੂ, ਫੜ ਬੈ ਚੀਕੂ, ਓਏ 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 ਚੀਕੂ ਮੇਰਾ।
ਸਾਰੀ ਮਾਰਕੀਟ ਪਿਆਰ ਕਰਦੀ ਸੀ ਇਹਨੂੰ, ਕਾਰਾਂ ਵਾਲੇ ਸਾਰੇ ਜਾਣਦੇ ਸੀ। ਇੱਥੇ ਤਾਂ ਬੈਠਾ ਰਹਿੰਦਾ ਸੀ ਬਾਰੀ ਦੇ ਵਿੱਚ।
ਡੋਗੀ ਵਾਸਤੇ ਖਿਡੌਣੇ ਮੰਗਾਏ ਸੀ ਬਾਹਰੋਂ, ਇੰਗਲੈਂਡ ਤੋਂ ਮੇਰੇ ਬੇਟੇ ਨੇ ਭੇਜੇ ਸੀ ਡੋਗੀ ਵਾਸਤੇ। ਮੇਰੀ ਨੂੰਹ ਤੇ ਬੇਟਾ ਬਾਹਰ ਗਏ ਆ, ਦੇਖੋ ਉਹਦੇ ਵਾਸਤੇ ਬਾਹਰੋਂ ਭੇਜਿਆ ਇਹਨੂੰ। ਆਹ ਫੋਲਡ ਵੀ ਹੋ ਜਾਂਦਾ ਦੇਖੋ, ਬੰਦ ਹੋ ਜਾਂਦਾ ਦੇਖੋ, ਐ ਖੁੱਲ੍ਹ ਵੀ ਜਾਂਦਾ।
ਨਹੀਂ ਚੱਲ ਮੰਮੀ ਕਿਤੇ ਬਾਹਰ ਲੈ ਜਾਣਾ ਹੁੰਦਾ ਤੇ ਇਹ ਲੈ ਜਾਇਆ ਕਰੋ।
ਦੋ ਡੂੰਘੇ ਬਣ ਜਾਂਦੇ ਆ ਦੇਖੋ, ਇੱਧਰ ਵੀ ਬਣ ਜਾਂਦਾ, ਇੱਧਰ ਵੀ ਬਣ ਜਾਂਦਾ।
ਉੱਦਾਂ ਉਹਦੀ ਡੋਗੀ ਦੀਆਂ ਕੌਲੀਆਂ ਵੱਖਰੀਆਂ ਨੇ ਉੱਧਰ।
ਅਸੀਂ ਤਾਂ ਆਪਦੇ ਬੱਚਿਆਂ ਤੋਂ ਵੱਧ ਪੋਤੇ ਵਾਂਗੂ ਰੱਖਿਆ ਸੀ ਸਰ।
ਰਾਤੀ ਪਾਇਆ ਸੀ ਉਹਦੇ, ਰਾਤੀ ਮੇਰੇ ਬੇਟੇ ਨੇ ਲਾਤਾ, ਕਹਿੰਦਾ ਗਰਮੀ ਲੱਗਦੀ ਵੀ ਮੰਮੀ ਹੀਟਰ ਚੱਲਦਾ ਪਿਆ ਵਾ, ਤੁਸੀਂ ਬੰਦ ਕਰ ਦਿਓ।
ਕੱਪੜੇ ਹੋਏ
ਬੈਠਾ ਤੇ ਡੱਬੇ ਦੇ ਤੇ ਲੱਤਾਂ ਤੇ ਬੈਠਾ ਹੋਇਆ ਸੀ ਉੱਪਰ।
ਰਾਤੀ ਹੀਟਰ ਕਰਕੇ ਲਾਹ ਦੇ ਗਰਮ ਕੱਪੜੇ, ਮੈਂ ਕਿਹਾ ਚੱਲ ਕੋਈ ਨਹੀਂ, ਐਂ ਵਿਚਾਰਾ।
ਬਸ 5 ਮਿੰਟ ਦਾ ਹੀ ਫਰਕ ਪਿਆ ਵਾ।
ਚੀਕੂ ਆ ਜੀ, ਆ ਦੇਖੋ ਜੀ, ਸ਼ਰਾਰਤਾਂ ਕਰਦਾ ਸਵੇਰੇ ਸਵੇਰੇ। ਆ ਦੇਖੋ, ਸ਼ਰਾਰਤਾਂ ਕਰਦਾ ਸਵੇਰੇ ਸਵੇਰੇ ਚੀਕੂ। ਇਹ ਸਾਡਾ ਨਿੱਕਾ ਜਿਹਾ ਸ਼ਰਾਰਤੀ ਚੀਕੂ ਹੈ ਜੀ, ਸ਼ਰਾਰਤੀ ਚੀਕੂ, ਸ਼ਰਾਰਤੀ ਚੀਕੂ ਹੈ, ਸ਼ਰਾਰਤੀ ਚੀਕੂ। ਇਹਦਾ ਨਾਂ ਹੈਗਾ ਚੀਕੂ, ਚੀਕੂ। ਆਹ ਦੇਖੋ, ਆਹ ਦੇਖੋ, ਮਸਤੀਆਂ ਕਰਦਾ, ਮਸਤੀਆਂ।
ਸਾਡਾ ਇੱਕ ਡੋਗੀ ਰੱਖਿਆ ਸੀ ਛੋਟਾ ਜਿਹਾ ਸੀ, ਉਹਦਾ ਨਾਂ ਚੀਕੂ ਆ। ਅਸੀਂ ਮਹੀਨੇ ਦਾ ਲੈ ਕੇ ਪਾਲਿਆ ਸੀ, ਇਸ ਟਾਈਮ 1.5 ਸਾਲ ਦਾ ਹੋ ਗਿਆ ਸੀ। ਇੱਥੇ ਰਾਤੀ ਗਲਤੀ ਨਾਲ ਥੱਲੇ ਉਤਰ ਗਿਆ ਤੇ ਪਤਾ ਨਹੀਂ ਲੱਗਿਆ ਕਿੱਧਰ ਮਿਸਪਲੇਸ ਹੋ ਗਿਆ ਤੇ ਅਸੀਂ ਬਹੁਤ ਪਰੇਸ਼ਾਨ ਆ ਰਾਤ ਦੇ। ਤੇ ਮੇਰੀ ਸਾਰਿਆਂ ਨੂੰ ਬੇਨਤੀ ਹੱਥ ਜੋੜ ਕੇ ਕਿ ਜੇ ਕਿਸੇ ਨੂੰ ਮੇਰਾ ਡੋਗੀ ਮਿਲੇ ਤੇ ਮੈਨੂੰ ਵਾਪਸ ਦੇ ਦੇਣ ਤੇ ਅਸੀਂ ਜੋ ਵੀ ਬਣਦਾ ਇਨਾਮ ਅਸੀਂ ਉਹਨੂੰ 10,000 ਰੁਪਏ ਦੇਵਾਂਗੇ, ਕਿਉਂਕਿ ਚੀਕੂ ਜਿਹੜਾ ਸੀਗਾ ਸਾਡੇ ਜਾਣੀ ਕਿ ਬੱਚਿਆਂ ਵਾਂਗੂ ਅਸੀਂ ਰੱਖਿਆ ਹੋਇਆ ਸੀ ਉਹਨੂੰ ਤੇ ਮੇਰੇ ਨਾਲ ਹੀ ਰਾਤ ਨੂੰ ਸੌਂਦਾ ਸੀਗਾ ਤੇ ਅਸੀਂ ਇਕੱਠੇ ਸਵੇਰੇ ਰੋਟੀ ਖਾਣੀ, ਸਵੇਰੇ ਨਾਲ ਬਿਠਾ ਕੇ ਰੋਟੀ ਖਵਾਉਣੀ ਉਹਨੂੰ, ਜਾਣੀ ਕਿ ਆਪਣੇ ਬੱਚਿਆਂ ਤੋਂ ਵੱਧ ਪਿਆਰ ਕਰਦੇ ਸੀ। ਤੇ ਆਹ ਉਹਦੇ ਵਾਸਤੇ ਟੋਆਏ ਲਿਆਂਦੇ ਸੀ, ਇੰਗਲੈਂਡ ਤੋਂ ਟੋਆਏ ਮੰਗਾਏ ਬਾਹਰੋਂ, ਬਾਹਰਲੇ ਮੁਲਕ 'ਚੋਂ। ਆਹ ਰੋਟੀ ਵਾਲਾ ਡੱਬਾ ਵਾ ਤੇ ਉਹਦੇ ਵਾਸਤੇ ਲਿਆਂਦੇ ਸੀ ਆਹ ਸਵੈਟਰ।
ਤੇ ਤੁਹਾਨੂੰ ਕਿੰਨੇ ਸਮੇਂ ਬਾਅਦ ਪਤਾ ਲੱਗਿਆ ਕਿ ਜਿਹੜਾ ਮਿਸ ਹੋ ਗਿਆ?
ਸਾਨੂੰ ਅੱਧਾ ਘੰਟੇ ਬਾਅਦ ਪਤਾ ਲੱਗਿਆ ਕਿ ਸਾਡਾ ਚੀਕੂ ਘਰੇ ਨਹੀਂ ਹੈਗਾ ਤੇ ਅਸੀਂ ਫਿਰ ਬਾਹਰ ਸਾਰੇ ਸੜਕਾਂ ਤੇ ਲੱਭ ਕੇ ਆਏ ਰਾਤ ਨੂੰ 12, 1 ਵਜੇ, 1:30 ਵਜੇ, ਤੇ ਸਾਨੂੰ ਮਿਲਿਆ ਨਹੀਂ ਕਿਤੇ। ਤੇ ਕੈਮਰੇ 'ਚ ਫੋਟੋਆਂ ਖਿਚਾਈਆਂ ਸੀ, ਕਢਾਈਆਂ ਸੀਸੀਟੀਵੀ ਕੈਮਰੇ ਦੀਆਂ, ਤੇ ਉਹਦੇ ਵਿੱਚ ਸੜਕ ਤੇ ਭੱਜਿਆ ਸਾਨੂੰ ਨਜ਼ਰ ਆ ਰਿਹਾ, ਪਰ ਸਾਨੂੰ ਮਿਲਿਆ ਨਹੀਂ ਕਿੱਥੋਂ। ਤੇ ਅਸੀਂ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ, ਜਿਸ ਕੋਲ ਵੀ ਹੈਗਾ ਵਾ ਤੇ ਉਹ ਸਾਨੂੰ ਪਲੀਜ਼ ਸਾਡੇ ਕੋਲ ਦੇ ਦੇਵੇ। ਸਾਡਾ ਤਾਂ ਜਾਣੀ ਕਿ ਉਹਦੇ ਨਾਲ ਇੰਨਾ ਪਿਆਰ ਸੀ, ਬੱਚਿਆਂ ਨਾਲ ਵੱਧ ਪਿਆਰ ਸੀਗਾ ਤੇ ਉਹ ਸਾਡੇ ਬਿਨਾਂ ਨਹੀਂ ਰਹਿ ਸਕਦਾ, ਅਸੀਂ ਉਹਦੇ ਬਿਨਾਂ ਨਹੀਂ ਰਹਿ ਸਕਦੇ।
ਉਹ ਵੀ ਸਾਡੇ ਬਗੈਰ ਨਹੀਂ ਰਹਿ ਸਕਦਾ।
ਤੇ ਅਸੀਂ ਕੱਲ੍ਹ ਦੀ ਤਾਂ ਰੋਟੀ ਵੀ ਨਹੀਂ ਖਾਧੀ ਜੀ।
ਕੋਈ ਫੋਟੋ ਤਾਂ ਜ਼ਰੂਰ ਦਿਖਾ ਦਿਓ ਜਿਹੜੇ ਤੁਹਾਡਾ ਇੱਕ ਰੱਖਿਆ ਹੋਇਆ ਸੀ।
ਤੇ
ਸੋ ਜ਼ਿਆਦਾ ਸਮਾਂ ਤੁਸੀਂ ਉਸ ਦੇ ਨਾਲ ਬਤੀਤ ਕਰਦੇ ਸੀ, ਕਿਵੇਂ ਰਹਿੰਦੇ ਸੀ ਉਹ, ਕਿਵੇਂ ਉਹਨਾਂ ਨੂੰ ਤੁਸੀਂ ਪਾਲਿਆ?
ਪਾਲਿਆ ਛੋਟਾ ਜਿਹਾ ਸੀ, 40 ਕੁ ਦਿਨਾਂ ਦਾ, ਜਦੋਂ ਮੈਂ ਲੈ ਕੇ ਆਈ ਸੀ ਆਪਣੇ ਘਰੇ। ਮੇਰਾ ਬੇਟਾ ਲੈ ਕੇ ਆਇਆ ਸੀ ਕਿਉਂਕਿ ਉਹਨੂੰ ਡੌਗ ਦਾ ਬਹੁਤ ਸ਼ੌਂਕ ਹੈ ਛੋਟੇ ਬੇਟੇ ਨੂੰ। ਬਸ ਉਹ ਕਿਉਂਕਿ ਬੱਚਿਆਂ ਵਾਂਗੂ ਪਾਲਿਆ ਸੀ। ਸਾਡੇ ਇਕੱਲੇ ਸੀ ਅਸੀਂ ਤੇ ਅਸੀਂ ਉਹਨਾਂ ਨਾਲ ਹੀ ਟਾਈਮ ਸਪੈਂਡ ਕਰਦੇ ਸੀ। ਛੋਟਾ ਬੇਟਾ ਵੀ ਬਾਹਰ ਰਹਿੰਦਾ, ਵੱਡਾ ਵੀ ਬਾਹਰ ਰਹਿੰਦਾ ਹੈ, ਉਸੇ ਨਾਲ ਹੀ ਟਾਈਮ ਸਪੈਂਡ ਹੁੰਦਾ ਸੀ। ਸਾਡੇ ਬੱਚਿਆਂ ਵਰਗਾ ਹੀ ਸੀ, ਸੋਚ ਲਓ।
ਸੋ ਇਹ ਜਿਹੜੀ ਫੋਟੋ ਉਸ ਦੀ ਹੈਗੀ ਹੈ, ਚੀਕੂ ਦੀ ਫੋਟੋ ਹੈ?
ਹਾਂਜੀ।
ਤੇ ਹੁਣ ਤੁਸੀਂ ਜਿਸ ਤਰ੍ਹਾਂ ਦੇ ਨਾਲ ਵੱਧ ਟਾਈਮ ਤੁਸੀਂ ਬਤੀਤ ਕਰਦੇ ਸੀ, ਇਹ ਤੁਸੀਂ ਉਹਨੂੰ ਨਲਾਉਣਾ ਉਹਦੇ ਨਾਲ ਹੀ ਜ਼ਿਆਦਾ ਟਾਈਮ ਰਹਿਣਾ?
ਹਾਂਜੀ, ਹਮੇਸ਼ਾ ਉਹਨੂੰ ਸਾਫ਼ ਸੁਥਰਾ ਰੱਖਣਾ, ਬਾਹਰ ਘੁਮਾਉਣ ਵੀ ਲੈ ਕੇ ਜਾਂਦੀ ਹੁੰਦੀ ਸੀ। ਮੈਂ ਲੈ ਕੇ ਵੀ ਆਉਣਾ, ਜਿੱਥੇ ਵੀ ਜਾਣਾ ਨਾਲ ਲੈ ਕੇ ਜਾਣਾ, ਰਿਸ਼ਤੇਦਾਰ ਦੇ ਘਰ ਜਾਣਾ ਤਾਂ ਵੀ ਨਾਲ ਲੈ ਕੇ ਜਾਣਾ, ਆਪਣੇ ਨਾਲ ਨਾਲ ਰੱਖਦੀ ਹੁੰਦੀ ਸੀ ਉਹਨੂੰ ਮੈਂ। ਪਰ ਜਦੋਂ ਦਾ ਰਾਤ ਦਾ ਗੁੰਮਿਆ, ਸਾਨੂੰ ਬਹੁਤ ਮੇਰਾ ਬੇਟਾ ਜਿਸ ਕੋਲ ਵੀ ਹੈਗਾ, ਪਲੀਜ਼ ਕਿਰਪਾ ਕਰਕੇ ਸਾਨੂੰ ਮੇਰਾ ਡੋਗੀ ਦਿੱਤਾ ਜਾਵੇ। ਨਾਮ ਉਹਦਾ ਚੀਕੂ ਹੈ।
ਜੀ।